ਸੋ ਇਸ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਫਾਈਟ ਕਰਨਾ ਚਾਹੀਦਾ ਹੈ, ਬਜਾਏ ਅਸੀਂ ਬਲੇਮ ਗੇਮ ਕਰੀਏ ਕਿ ਵੀ ਇਹ ਦੂਸਰੇ ਪ੍ਰਦੇਸ਼ ਨੇ ਕੀਤਾ, ਦੂਸਰੇ ਪ੍ਰਦੇਸ਼ ਚੋਂ ਆ ਰਿਹਾ ਹੈ। ਸ਼੍ਰੀਮਤੀ Kangana Ranaut ਜੀ ਦਾ ਕਿ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਵਿਅਕਤੀਗਤ ਤੌਰ ਤੇ ਮੈਂ ਤਾਂ ਸਮਝਦਾ ਕਿ ਪਾਰਟੀ ਦੀ ਵਿਧੀਵਤ ਸਟੇਟਮੈਂਟ। ਸਟੇਟਮੈਂਟ ਦੇਣ ਤੋਂ ਪਹਿਲਾਂ ਪਾਰਟੀ ਦੇ ਲਾਈਨ ਦੇਖ ਕੇ ਫੇਰ ਹੀ ਕੋਈ ਸਟੇਟਮੈਂਟ ਦੇਣੀ ਚਾਹੀਦੀ। ਆਉਣ ਤੋਂ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ। ਉਹ ਤਾਂ ਆਪਾਂ 3 ਸਾਲ ਸੁੱਤੇ ਰਹੇ, ਹੁਣ ਤੁਸੀਂ 25 ਦੇ ਵਿੱਚ ਸ਼ੁਰੂ ਹੋਏ ਆ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਹਿਮਾਚਲ ਦੀ ਮੰਡੀ ਤੋਂ ਸੰਸਦ ਮੈਂਬਰ ਨੇ Kangana Ranaut ਵੱਲੋਂ ਲਗਾਤਾਰ ਪੰਜਾਬ ਨੂੰ ਲੈ ਕੇ ਕੋਈ ਨਾ ਕੋਈ ਵਿਵਾਦਿਤ ਬਿਆਨ ਦਿੱਤਾ ਜਾਂਦਾ ਤੇ ਪੰਜਾਬ ਦੇ ਲੀਡਰ Kangana Ranaut ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਹੁਣ ਪੰਜਾਬ ਦੇ ਜਲੰਧਰ ਤੋਂ ਸਾਬਕਾ ਕੈਬਨਿਟ ਮੰਤਰੀ ਨੇ ਮਨੋਰੰਜਨ ਕਾਲੀਆ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੰਗਣਾ ਦੇ ਵਿਵਾਦਤ ਪੂਰਨ ਬਿਆਨ ਬਾਰੇ ਕਿਹਾ ਕਿ ਉਹਨਾਂ ਦਾ ਉਹ ਨਿੱਜੀ ਬਿਆਨ ਆ, ਭਾਜਪਾ ਦਾ ਇਸ ਬਿਆਨ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਤੇ ਕੰਗਣਾ ਨੂੰ ਧਿਆਨ ਨਾਲ ਅਤੇ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ।
हो जाएगी। हिमाचल के बच्चे एक तो हद से ज्यादा गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं।
ਸਰ, Kangana Ranaut ਵੱਲੋਂ ਬਿਆਨ ਦਿੱਤਾ ਗਿਆ ਕੱਲ ਮੀਡੀਆ ਦੇ ਵਿੱਚ ਕਿ ਪੰਜਾਬ ਰਾਹੀਂ ਹਿਮਾਚਲ 'ਚ ਨਸ਼ਾ ਜਿਹੜਾ ਆ ਰਿਹਾ ਹੈ ਔਰ ਇਹ ਬਾਰਡਰ ਪਾਕਿਸਤਾਨ ਤੋਂ ਪਹਿਲਾਂ ਪੰਜਾਬ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਹਿਮਾਚਲ 'ਚ ਪਹੁੰਚ ਰਿਹਾ ਹੈ ਔਰ ਉੱਥੇ ਦੇ ਲੋਕ ਜਿਹੜੇ ਕਾਫੀ ਦੁਖੀ ਨੇ ਬੱਚਿਆਂ ਨੂੰ ਲੈ ਕੇ, ਕਿਉਂਕਿ ਉਹ ਕਹਿ ਰਹੇ ਨੇ ਕਿ ਉੱਥੇ ਚੋਰੀ ਚਕਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਭੋਲੇ ਭਾਲੇ ਲੋਕ ਨੂੰ।
ਦੇਖੋ, ਐਸਾ ਕਿ ਨਸ਼ਾ ਜਿਹੜਾ ਹੈਗਾ, ਪੂਰੀ ਦੁਨੀਆ ਦੇ ਵਿੱਚ ਕੋਈ ਐਸਾ ਦੇਸ਼ ਨਹੀਂ ਹੈ ਜਿਹੜਾ ਇਸ ਤੋਂ ਗ੍ਰਸਤ ਨਾ ਹੋਵੇ ਔਰ ਹਰ ਇੱਕ ਦੇਸ਼ ਇਸ ਨਾਲ ਜੂਝ ਰਿਹਾ ਹੈ, ਭਾਰਤ ਵੀ ਐਕਸੈਪਸ਼ਨ ਨਹੀਂ ਹੈ। ਸੋ ਇਹਦੇ ਨਾਲ ਪ੍ਰਦੇਸ਼ਾਂ ਦੇ ਵਿੱਚ, ਭਾਰਤ ਦੇ ਪ੍ਰਦੇਸ਼ਾਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਨਸ਼ੇ ਦੀ ਲਾਹਨਤ ਨਾਲ ਗ੍ਰਸਤ ਹੈਗੇ ਆ। ਸੋ ਇਸ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਫਾਈਟ ਕਰਨਾ ਚਾਹੀਦਾ ਹੈ, ਬਜਾਏ ਅਸੀਂ ਬਲੇਮ ਗੇਮ ਕਰੀਏ ਕਿ ਵੀ ਇਹ ਦੂਸਰੇ ਪ੍ਰਦੇਸ਼ ਨੇ ਕੀਤਾ, ਦੂਸਰੇ ਪ੍ਰਦੇਸ਼ ਚੋਂ ਆ ਰਿਹਾ ਹੈਗਾ। ਤੋ ਕਿਤੇ ਜਿੱਥੇ ਵੀ ਕਮੀਆਂ ਹੈਗੀਆਂ, ਸਾਨੂੰ ਇਕੱਠੇ ਹੋ ਕੇ ਫਾਈਟ ਆਊਟ ਕਰਨਾ ਚਾਹੀਦਾ, ਬਜਾਏ ਇਹ ਕਿ ਆਪਾਂ ਬਲੇਮ ਗੇਮ ਕਰੀਏ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਸਾਂਸਦ ਸ਼੍ਰੀਮਤੀ Kangana Ranaut ਜੀ ਦਾ ਕਿ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਵਿਅਕਤੀਗਤ ਤੌਰ ਤੇ ਮੈਂ ਤਾਂ ਸਮਝਦਾ ਕਿ ਪਾਰਟੀ ਦੀ ਵਿਧੀਵਤ ਸਟੇਟਮੈਂਟ ਨਹੀਂ। ਉਹਨਾਂ ਨੂੰ ਵੈਸੇ ਸਟੇਟਮੈਂਟ ਦੇਣ ਤੋਂ ਪਹਿਲਾਂ ਪਾਰਟੀ ਦੇ ਲਾਈਨ ਦੇਖ ਕੇ ਫੇਰ ਹੀ ਕੋਈ ਸਟੇਟਮੈਂਟ ਦੇਣੀ ਚਾਹੀਦੀ।
ਲੇਕਿਨ ਜੇ ਗੱਲ ਕੀਤੀ ਜਾਵੇ, ਪਹਿਲਾਂ ਵੀ Kangana Ranaut ਦੁਆਰਾ ਪੰਜਾਬ ਨੂੰ ਜਾਂ ਲੋਕਾਂ ਨੂੰ ਲੈ ਕੇ ਇੱਥੇ ਦੇ ਸਟੇਟਮੈਂਟ ਦਿੱਤੀ ਗਈ ਸੀਗੀ, ਜਿਸ ਦੇ ਬਾਅਦ ਵਿਵਾਦ ਖੜਾ ਹੋਇਆ ਸੀਗਾ। ਹੁਣ ਫੇਰ ਇਸ ਤਰ੍ਹਾਂ ਦੀ ਸਟੇਟਮੈਂਟ ਦੇਣਾ ਲੱਗ ਨਹੀਂ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਦੇਖੋ, ਉਹਨਾਂ ਦਾ ਉਦੋਂ ਵੀ ਪਾਰਟੀ ਨੇ ਫਿਰ ਜਿਹੜਾ ਹੈਗਾ ਉਹਨਾਂ ਨੂੰ ਇਸ ਗੱਲ ਦੇ ਵਿੱਚ ਚੇਤਾਇਆ ਸੀ, ਅਗਾਹ ਕੀਤਾ ਸੀਗਾ ਕਿ ਵੀ ਇਸ ਤਰ੍ਹਾਂ ਦੀ ਸਟੇਟਮੈਂਟ ਜਿਹੜੀ ਹੈਗੀ ਉਹ ਗੁਰੇਜ਼ ਕਰਨਾ ਚਾਹੀਦਾ।
ਲੇਕਿਨ ਉਸ ਦੇ ਬਾਅਦ ਵੀ ਲਗਾਤਾਰ ਸਟੇਟਮੈਂਟ ਆ ਰਹੀ ਹੈ।
ਆ ਰਹੀ ਹੈ, ਮੈਂ ਤਾਂ ਕਿਹਾ ਉਹਨਾਂ ਦੀ ਵਿਅਕਤੀਗਤ ਸਟੇਟਮੈਂਟ ਹੈ, ਪਾਰਟੀ ਤੋਂ ਅਫੀਸ਼ੀਅਲ ਲਾਈਨ ਨਹੀਂ।
ਜੇ ਗੱਲ ਕੀਤੀ ਜਾਵੇ ਇਸ ਨੂੰ ਲੈ ਕੇ, ਜਿਹੜਾ ਹੁਣ ਵਿਰੋਧੀ ਧਿਰ, ਚਾਹੇ ਕਾਂਗਰਸ ਹੈ, ਚਾਹੇ ਸੱਤਾ ਦੀ ਆਮ ਆਦਮੀ ਪਾਰਟੀ, ਉਹਨਾਂ ਦੇ ਮੰਤਰੀ ਹਰਪਾਲ ਚੀਮਾ ਤੇ ਪ੍ਰਗਟ ਸਿੰਘ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਨੂੰ ਟਾਰਗੇਟ ਕਰਦੀ ਹੈ Kangana Ranaut ਔਰ ਜਿਹੜਾ ਨਸ਼ੇ ਨੂੰ ਲੈ ਕੇ ਜਿਹੜਾ ਬਲੇਮ ਲਗਾਏ ਜਾ ਰਹੇ ਉਹ ਗਲਤ।
ਮੈਂ ਤਾਂ ਪਹਿਲਾਂ ਵੀ ਰਿਪੀਟ ਕਰਨ ਦਾ ਫਾਇਦਾ ਨਹੀਂ ਹੈ, ਉਹ ਤਾਂ ਇੱਕ ਅਫੀਸ਼ੀਅਲ ਸਟੇਟਮੈਂਟ ਨਹੀਂ ਹੈ, ਵਿਅਕਤੀਗਤ ਬਿਆਨ ਹੈ। ਜਿੱਥੇ ਤੱਕ ਸਵਾਲ ਹਰਪਾਲ ਚੀਮਾ ਜੀ ਦਾ ਹੈਗਾ, ਉਹ ਫਾਈਨਾਂਸ ਮਿਨਿਸਟਰ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਚਾਹੀਦਾ ਕਿ ਭਾਈ ਜਿਹੜੀ ਕਮਿਟਮੈਂਟ ਇਹਨਾਂ ਨੇ ਕੀਤੀ ਸੀਗੀ ਕਿ ਅਸੀਂ ਸੱਤਾ 'ਚ ਆਉਣ ਤੋਂ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ, ਉਹ ਤਾਂ ਆਪਾਂ 3 ਸਾਲ ਸੁੱਤੇ ਰਹੇ। ਹੁਣ ਤੁਸੀਂ 25 ਦੇ ਵਿੱਚ ਸ਼ੁਰੂ ਹੋਏ ਆ, 2-3 ਮਹੀਨਿਆਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਫਿਰ ਸਮਾਪਤ ਕਰਤਾ 31 ਮਈ ਨੂੰ। ਤੇ ਉਹਦੇ 'ਚ ਹੈਗਾ ਕਿ ਵੀ ਮੈਨੂੰ ਦੱਸਿਆ ਜਾਵੇ ਕਿ ਯੁੱਧ ਇਹਨਾਂ ਨੇ ਹਾਰਿਆ ਜਾਂ ਜਿੱਤਿਆ, ਕਿਉਂਕਿ ਯੁੱਧ ਜਾਂ ਤਾਂ ਹਾਰਿਆ ਜਾਂਦਾ ਜਾਂ ਜਿੱਤਿਆ ਜਾਂਦਾ। ਕਿਆ ਤੁਸੀਂ ਨਸ਼ਿਆਂ ਤੇ ਕਾਬੂ ਕਰ ਲਿਆ?
ਲੇਕਿਨ Kangana Ranaut ਦੀ ਸਟੇਟਮੈਂਟ ਪੰਜਾਬ ਨੂੰ ਭਾਜਪਾ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਡਾਊਨ ਕਰ ਸਕਦੀ ਹੈ।
ਤੇ ਮੈਂ ਨਹੀਂ, ਐਸਾ ਨਹੀਂ ਹੈ, ਡਾਊਨ ਵਾਲੀ ਗੱਲ ਨਹੀਂ ਹੈ। ਪਾਰਟੀ ਦਾ ਸਟੇਟਮੈਂਟ, ਪਾਰਟੀ ਦੀ ਲਾਈਨ ਆਫ ਐਕਸ਼ਨ ਬੜਾ ਕਲੀਅਰ ਹੈ। ਜਿੱਥੇ ਤੱਕ ਸਵਾਲ ਇਹ ਹੈਗਾ, ਦੇਖੋ ਇਹ ਮੈਨਸ ਹੈ, ਡਰੱਗ ਮੈਨਸ ਜਿਹੜੀ ਹੈਗਾ ਲਾਨਤ ਹੈਗੀ ਹੈ, ਇਹਨੂੰ ਇਕੱਠੇ ਹੋ ਕੇ ਸਾਨੂੰ ਫਾਈਟ it out ਕਰਨਾ ਚਾਹੀਦਾ, ਬਜਾਏ ਕਿ ਅਸੀਂ ਬਲੇਮ ਗੇਮ 'ਚ ਪਏ। ਮੈਂ ਤਾਂ ਇੰਨੀ ਗੱਲ ਕਹਾਂਗਾ।
ਲੇਕਿਨ ਸੰਸਦ ਦੇ ਬਾਹਰ ਆ ਕੇ, ਪਾਰਲੀਮੈਂਟ ਤੋਂ ਬਾਹਰ ਆ ਕੇ ਇਸ ਤਰ੍ਹਾਂ ਦਾ ਬਿਆਨ ਦੇਣਾ, ਤੇ ਇਹ ਪਾਰਟੀ ਦਾ ਬਿਆਨ ਤੁਸੀਂ ਨਹੀਂ ਕਹਿ ਰਹੇ ਹੋ, ਫਿਰ ਕਿਵੇਂ? ਕਿਉਂਕਿ ਉਹ ਸਾਂਸਦ ਨੇ ਖੁਦ BJP.
ਸਾਂਸਦ ਹੈਗੇ ਆ, ਮੈਂ ਇਹੀ ਤਾਂ ਕਹਿ ਰਿਹਾ ਉਹਨਾਂ ਨੂੰ, ਸਾਂਸਦ ਜੀ ਨੂੰ ਜ਼ਰਾ ਕੁ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਹੈਗਾ, ਕਿਉਂਕਿ ਇਹਦਾ ਜਿਹੜੇ ਰੈਪਰਕਸ਼ਨ ਜਿਹੜੀਆਂ ਕਾਫੀ ਲੰਬੀਆਂ ਹੁੰਦੀਆਂ ਹੈਗੀਆਂ। ਅਸੀਂ ਬਲੇਮ ਗੇਮ 'ਚ ਜਿਹੜਾ ਨਾ ਪਈਏ।
ਜਿੱਦਾਂ ਕਿ Kangana Ranaut ਵੱਲੋਂ ਬਿਆਨ ਦਿੱਤਾ ਗਿਆ ਸੀ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਨਸ਼ਾ ਆਉਂਦਾ ਤੇ ਪੰਜਾਬ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ਾ ਆਉਂਦਾ, ਤੇ ਜਿਹਦੇ ਚੱਲਦਿਆਂ ਇੱਕ ਵੱਡਾ ਵਿਵਾਦਤ ਬਿਆਨ Kangana Ranaut ਵੱਲੋਂ ਪੰਜਾਬੀਆਂ ਨੂੰ ਲੈ ਕੇ ਦਿੱਤਾ ਗਿਆ ਸੀ ਤੇ ਜਿਹਦੇ ਚੱਲਦੇ ਪੰਜਾਬ ਦੇ ਲੀਡਰ Kangana Ranaut ਨੂੰ ਘੇਰਦੇ ਹੋਏ ਨਜ਼ਰ ਆਏ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।